ਪੰਜਾਬ ਦੇ ਵਿੱਚ ਆ ਰਿਹਾ ਇੱਕ ਵੱਡਾ ਪ੍ਰੋਜੈਕਟ, ਜ਼ਮੀਨਾਂ ਦੇ ਰੇਟ ਹੋ ਜਾਣਗੇ ਦੁੱਗਣੇ। ਵਿਛਾਈ ਜਾ ਰਹੀ ਹੈ ਨਵੀਂ ਰੇਲਵੇ ਲਾਈਨ ਤੇ ਘਟ ਜਾਵੇਗਾ ਆਵਾਜਾਈ ਦਾ ਬੋਝ। ਜੀ ਹਾਂ, ਇਸ ਵੇਲੇ ਪੰਜਾਬ ਦੇ ਵਿੱਚ ਇੱਕ ਵੱਡਾ ਪ੍ਰੋਜੈਕਟ ਆਉਣ ਦੀ ਖਬਰ ਸਾਹਮਣੇ ਆ ਰਹੀ ਹੈ, ਜਿਸ ਦੇ ਤਹਿਤ ਪੰਜਾਬ ਦੀਆਂ ਜ਼ਮੀਨਾਂ ਦੇ ਰੇਟ ਵੀ ਦੁੱਗਣੇ ਹੋ ਜਾਣਗੇ, ਨਾਲ ਹੀ ਨਾਲ ਆਵਾਜਾਈ ਦਾ ਬੋਝ ਵੀ ਘਟ ਜਾਵੇਗਾ, ਕਿਉਂਕਿ ਇੱਕ ਨਵੀਂ ਰੇਲਵੇ ਲਾਈਨ ਵਿਛਾਈ ਜਾ ਰਹੀ ਹੈ। ਦੱਸ ਦਈਏ ਕਿ ਦਿੱਲੀ ਤੋਂ ਜੰਮੂ ਤੱਕ ਇੱਕ ਨਵੀਂ ਰੇਲਵੇ ਲਾਈਨ ਵਿਛਾਏ ਜਾਣ ਦਾ ਪ੍ਰੋਜੈਕਟ ਸ਼ੁਰੂ ਹੋ ਰਿਹਾ ਹੈ, ਜਿਸ ਦੇ ਤਹਿਤ ਪੰਜਾਬ ਦੇ ਵਿੱਚ ਜ਼ਮੀਨਾਂ ਦੇ ਰੇਟ ਦੁੱਗਣੇ ਹੋ ਜਾਣਗੇ, ਨਾਲ ਹੀ ਨਾਲ ਆਵਾਜਾਈ ਦਾ ਬੋਝ ਵੀ ਬਹੁਤ ਜ਼ਿਆਦਾ ਘਟ ਜਾਵੇਗਾ। ਦੱਸ ਦਈਏ ਕਿ ਦਿੱਲੀ ਤੋਂ ਅੰਬਾਲਾ ਤੱਕ ਇਸ ਰੇਲਵੇ ਲਾਈਨ ਤੇ ਦੋ ਰੇਲਵੇ ਲਾਈਨਾਂ ਹੋਣਗੀਆਂ ਤੇ ਨਾਲ ਹੀ ਅੰਬਾਲਾ ਤੋਂ ਜੰਮੂ ਤੱਕ ਇੱਕ ਰੇਲਵੇ ਲਾਈਨ ਹੋਵੇਗੀ। ਇਸ ਦੇ ਸਰਵੇਖਣ ਦੀ ਜ਼ਿੰਮੇਵਾਰੀ ਇੱਕ ਨਿੱਜੀ ਕੰਪਨੀ ਨੂੰ ਦਿੱਤੀ ਗਈ ਹੈ। ਨਾਲ ਹੀ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਕੁਝ ਸਬ ਡਿਵੀਜ਼ਨਾਂ ਨੂੰ ਕਿਲੋਮੀਟਰ ਦੇ ਹਿਸਾਬ ਦੇ ਨਾਲ ਜ਼ਿੰਮੇਵਾਰੀਆਂ ਵੀ ਸੌਂਪੀਆਂ ਗਈਆਂ ਨੇ। ਇਹਨਾਂ ਦੇ ਵਿੱਚ ਦਿੱਲੀ, ਅੰਬਾਲਾ ਤੇ ਫਿਰੋਜ਼ਪੁਰ ਸਬ ਡਿਵੀਜ਼ਨ ਆਉਂਦੇ ਨੇ, ਜਿਹੜੇ ਕਿਲੋਮੀਟਰ ਦੇ ਹਿਸਾਬ ਦੇ ਨਾਲ ਜ਼ਿੰਮੇਵਾਰੀ ਵੀ ਨਿਭਾਉਣਗੇ। ਦੱਸ ਦਈਏ ਕਿ ਇਸ ਰੂਟ ਤੇ ਦੋ ਟਰੈਕ ਹੋਣ ਦੇ ਨਾਲ ਬਹੁਤ ਸਾਰੀਆਂ ਸਮੱਸਿਆਵਾਂ ਵੀ ਖੜੀਆਂ ਹੋ ਗਈਆਂ ਨੇ, ਕਿਉਂਕਿ ਇੱਕ ਗੱਡੀ ਨੂੰ ਉਸ ਵੇਲੇ ਇੰਤਜ਼ਾਰ ਕਰਨਾ ਪੈਂਦਾ ਹੈ ਜਦੋਂ ਦੂਸਰੀ ਰੇਲ ਗੱਡੀ ਆ ਜਾਂਦੀ ਹੈ, ਤਾਂ ਫਿਰ ਬਹੁਤ ਜ਼ਿਆਦਾ ਸਮਾਂ ਬਰਬਾਦ ਹੁੰਦਾ ਹੈ। ਇਸ ਕਰਕੇ ਸਮੱਸਿਆਵਾਂ ਵੀ ਖੜੀਆਂ ਹੋ ਗਈਆਂ ਨੇ। ਇਸ ਦੇ ਸਬੰਧ ਦੇ ਵਿੱਚ ਰੇਲਵੇ ਬੋਰਡ ਦੇ ਵੱਲੋਂ ਸਲਾਹ ਮਸ਼ਵਰਾ ਕੀਤਾ ਜਾ ਰਿਹਾ ਹੈ ਕਿ ਇਸ ਦਾ ਹੱਲ ਕਿਸ ਤਰ੍ਹਾਂ ਕੱਢਿਆ ਜਾਵੇ। ਦੱਸ ਦਈਏ ਕਿ ਕਿੱਥੇ ਹੋਰ ਜ਼ਮੀਨ ਪ੍ਰਾਪਤ ਕਰਨੀ ਪੈ ਸਕਦੀ ਹੈ, ਕਿੱਥੇ ਪੁਲ ਬਣਾਉਣਾ ਹੈ ਜਾਂ ਫਿਰ ਕਿੱਥੇ ਰੇਲਵੇ ਲਾਈਨ ਸਥਿਤ ਹੋ ਸਕਦੀ ਹੈ। ਇਸ ਦੇ ਸਬੰਧ ਦੇ ਵਿੱਚ ਅਜੇ ਤੱਕ ਸਲਾਹ ਮਸ਼ਵਰਾ ਕੀਤਾ ਜਾ ਰਿਹਾ ਹੈ ਤੇ ਅਧਿਕਾਰਿਕ ਤੌਰ ਤੇ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ ਹੈ। ਇਹ ਅਜੇ ਤੱਕ ਜਾਣਕਾਰੀ ਬਾਅਦ ਦੇ ਵਿੱਚ ਪ੍ਰਾਪਤ ਹੋਵੇਗੀ, ਕਿਉਂਕਿ ਰੇਲਵੇ ਬੋਰਡ ਨੇ ਅਜੇ ਤੱਕ ਪਰਪੱਕ ਜਾਣਕਾਰੀ ਸਾਂਝੀ ਨਹੀਂ ਕੀਤੀ। ਦੱਸ ਦਈਏ ਕਿ ਜਦੋਂ ਇਹ ਰੇਲਵੇ ਲਾਈਨ, ਇਹ ਪ੍ਰੋਜੈਕਟ ਸ਼ੁਰੂ ਹੋਵੇਗਾ ਤਾਂ ਫਿਰ ਪੰਜਾਬ ਦੇ ਵਿੱਚ ਜ਼ਮੀਨਾਂ ਦੇ ਰੇਟ ਵੀ ਦੁੱਗਣੇ ਹੋ ਜਾਣਗੇ, ਨਾਲ ਹੀ ਨਾਲ ਆਵਾਜਾਈ ਦਾ ਜਿਹੜਾ ਬੋਝ ਹੈ ਬਹੁਤ ਜ਼ਿਆਦਾ ਘਟ ਜਾਵੇਗਾ, ਕਿਉਂਕਿ ਇਹ ਰੇਲਵੇ ਲਾਈਨ ਪੰਜਾਬ ਦੇ ਵਿੱਚੋਂ ਹੋ ਕੇ ਗੁਜ਼ਰੇਗੀ। ਬਹੁਤ ਸਾਰੇ ਲੋਕ ਜਿਹੜੇ ਬੱਸਾਂ ਜਾਂ ਹੋਰ ਆਵਾਜਾਈ ਦੇ ਸਾਧਨਾਂ ਦੀ ਵਰਤੋਂ ਕਰਦੇ ਨੇ, ਉਹ ਹੁਣ ਰੇਲ ਦੀ ਵਰਤੋਂ ਕਰ ਸਕਣਗੇ, ਜਿਸ ਦਾ ਖਰਚਾ ਵੀ ਬਹੁਤ ਜ਼ਿਆਦਾ ਘੱਟ ਹੈ, ਸਮੇਂ ਦੀ ਵੀ ਬਚਤ ਹੈ ਤੇ ਨਾਲ ਹੀ ਨਾਲ ਆਵਾਜਾਈ ਦਾ ਬੋਝ ਵੀ ਜਿਹੜਾ ਬਹੁਤ ਜ਼ਿਆਦਾ ਘਟ ਜਾਵੇਗਾ। ਦੱਸ ਦਈਏ ਕਿ ਇਸ ਪ੍ਰੋਜੈਕਟ ਦੇ ਨਾਲ ਜ਼ਮੀਨਾਂ ਦੇ ਰੇਟ ਵੀ ਦੁੱਗਣੇ ਹੋ ਸਕਦੇ ਨੇ। ਜਿਹੜੀ ਰੇਲਵੇ ਬੋਰਡ ਹੈ ਉਸ ਦੇ ਵੱਲੋਂ ਅਜੇ ਪਰਪੱਕ ਜਾਣਕਾਰੀ ਨਹੀਂ ਦਿੱਤੀ ਗਈ ਕਿ ਕਿੱਥੇ ਜ਼ਮੀਨ ਹੋਰ ਪ੍ਰਾਪਤ ਕਰਨੀ ਪੈ ਸਕਦੀ ਹੈ, ਕਿੱਥੇ ਪੁਲ ਬਣਾਉਣਾ ਪੈ ਸਕਦਾ ਹੈ ਜਾਂ ਫਿਰ ਇਹ ਲਾਈਨ ਕਿਸ ਥਾਂ ਉੱਤੋਂ ਲੰਘੇਗੀ। ਇਹ ਰੇਲਵੇ ਬੋਰਡ ਅਜੇ ਤੱਕ ਜਾਣਕਾਰੀ ਸਾਂਝੀ ਨਹੀਂ ਕਰ ਸਕਿਆ ਤੇ ਜਲਦ ਹੀ ਇਹ ਜਾਣਕਾਰੀ ਸਾਂਝੀ ਵੀ ਕਰ ਦਿੱਤੀ ਜਾਵੇਗੀ। ਸੋ ਜ਼ਮੀਨਾਂ ਦੇ ਰੇਟ ਦੁੱਗਣੇ ਹੋ ਸਕਦੇ ਨੇ, ਕਿਉਂਕਿ ਨਵੀਂ ਰੇਲਵੇ ਲਾਈਨ ਵਿਛਾਈ ਜਾ ਰਹੀ ਹੈ ਜਿਹੜੀ ਕਿ ਦਿੱਲੀ ਤੋਂ ਜੰਮੂ ਤੱਕ ਹੈ ਤੇ ਇਹ ਰੇਲਵੇ ਲਾਈਨ ਪੰਜਾਬ ਦੇ ਵਿੱਚੋਂ ਹੋ ਕੇ ਗੁਜ਼ਰੇਗੀ, ਜਿਸ ਦੇ ਨਾਲ ਆਵਾਜਾਈ ਦਾ ਬੋਝ ਵੀ ਬਹੁਤ ਜ਼ਿਆਦਾ ਘਟ ਜਾਵੇਗਾ।